ਹਾਂਜੀ, ਅਸੀਂ ਅੱਜ ਅਰਸ਼ਪ੍ਰੀਤ ਜੀ ਨਾਲ ਗੱਲ ਕਰਨ ਜਾ ਰਹੇ ਹਾਂ, ਜੋ ਕੱਲ ਮੀਟਿੰਗ ਹੋਈ ਹੈ ਕਿਸਾਨਾਂ ਦੀ, ਉਹਨਾਂ ਬਾਰੇ ਇਹਨਾਂ ਦੇ ਕੀ ਵਿਚਾਰ ਨੇ?
ਸੋ ਸਭ ਤੋਂ ਪਹਿਲਾਂ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਕਿ ਅਸੀਂ ਲਗਾਤਾਰ ਖਨੌਰੀ ਬਾਡਰ ਤੇ ਮੌਜੂਦ ਆ, ਹੁਣ ਵੀ ਅਸੀਂ ਉੱਥੋਂ ਹੀ ਆਏ ਆ। ਸੋ ਗੱਲ ਇਦਾਂ, ਕੱਲ ਜਿਹੜੀ ਮੀਟਿੰਗ ਹੋਈ ਆ ਉਹ ਬਿਲਕੁਲ ਬੇਸਿੱਟਾ ਨਿਕਲੀ ਆ। ਉਹ ਮੀਟਿੰਗ ਦਾ ਸਾਨੂੰ ਕੋਈ ਫਾਇਦਾ ਨਹੀਂ ਹੋਇਆ। ਸੋ ਸਰਕਾਰ ਉਹ ਗੱਲਾਂ ਤੇ ਵਿਚਾਰ ਹੀ ਨਹੀਂ ਕਰਨਾ ਚਾਹੁੰਦੀ ਜੋ ਸਾਡੀਆਂ ਮੰਗਾਂ ਨੇ। ਸਰਕਾਰ ਆਪਦਾ ਕੋਈ ਪ੍ਰਸਤਾਵ ਇਹੋ ਜਿਹਾ ਲਿਆਉਂਦੀ ਹੈ ਜਿਹੜਾ ਸਮਝ ਤੋਂ ਬਾਹਰ ਆ। ਸੋ ਅਸੀਂ ਵਾਰ-ਵਾਰ ਇਹ ਗੱਲ ਕਰਦੇ ਆ, ਕਲੀਅਰ ਕੱਟ ਜੋ ਅਸੀਂ ਮੰਗਾਂ ਰੱਖੀਆਂ ਨੇ ਕਿਸਾਨਾਂ ਨੇ, ਸੋ ਮੰਗਾਂ ਨੂੰ ਇੱਕ ਗਰੰਟੀ ਤਹਿਤ ਮੰਨਿਆ ਜਾਵੇ ਤਾਂ ਜੋ ਕਿ ਅਸੀਂ ਆਪਣਾ ਅੰਦੋਲਨ ਖਤਮ ਕਰੀਏ। ਪਰ ਮੈਂ ਗੱਲ ਕਹਿਣੀ ਚਾਹੁੰਦਾ ਆ, ਪਹਿਲਾਂ ਵੀ ਗੱਲ ਕਹੀ ਸੀ, ਬਾਈ luckygoldsmith ਆ ਉਹਦੇ ਚੈਨਲ ਤੇ ਵੀ ਗੱਲ ਕਹੀ ਸੀ, ਪ੍ਰੋ ਪੰਜਾਬ ਟੀਵੀ ਦੇ ਮਾਧਿਅਮ ਰਾਹੀਂ ਵੀ ਗੱਲ ਕਹੀ ਸੀ ਕਿ ਇਹ ਸਰਕਾਰ ਸਾਨੂੰ ਐਜੀਟੇਸ਼ਨ ਨਹੀਂ ਕਰਨ ਦੇਣਾ ਚਾਹੁੰਦੀ, ਨਾ ਸਾਡੀਆਂ ਮੰਗਾਂ ਮੰਨਣੀਆਂ ਚਾਹੁੰਦੀ ਆ। ਇਹ ਡਿਕਟੇਟਰਸ਼ਿਪ ਜਿਹਨੂੰ ਆਪਾਂ ਤਾਨਾਸ਼ਾਹੀ ਕਹਿੰਦੇ ਆ, ਉਸ ਤਰੀਕੇ ਦੇ ਨਾਲ ਸਾਨੂੰ ਖਨੌਰੀ ਬਾਡਰ ਤੇ ਰੋਕਿਆ ਹੋਇਆ ਇਹਨਾਂ ਨੇ। ਹੁਣ ਵੀ ਮੈਂ ਤੁਹਾਨੂੰ ਦੱਸਿਆ ਸੀ ਉੱਥੋਂ ਆਏ ਆ, ਸਾਡੇ ਬਜ਼ੁਰਗ ਵਿਚਾਰੇ।
ਕੱਲ ਇੱਕ ਬਜ਼ੁਰਗ ਦੀ ਜੀ ਖਨੌਰੀ ਬਾਡਰ ਤੇ ਡੈਥ ਹੋਈ ਆ।
ਹਾਂਜੀ ਹਾਂਜੀ, ਮੈਂ ਉੱਪਰ ਇਹ ਗੱਲ ਕਰਨਾ ਚਾਹੁੰਦਾ ਸੀਗਾ। ਇੱਕ ਬਜ਼ੁਰਗ ਦੀ ਕੱਲ ਦਿਲ ਦਾ ਦੌਰਾ ਪੈਣ ਦੇ ਨਾਲ ਮੌਤ ਹੋਈ ਆ ਉੱਥੇ। ਆਪਾਂ ਸ਼ਹੀਦ ਕਵਾਂਗੇ, ਉਸ ਬਜ਼ੁਰਗ ਨੇ ਅੰਦੋਲਨ ਦੇ ਵਿੱਚ ਸ਼ਹਾਦਤ ਦਿੱਤੀ ਆ। ਸੋ ਅਸੀਂ ਮੰਗ ਕਰਦੇ ਆ ਉਸ ਪਰਿਵਾਰ ਨੂੰ ਵੀ ਜਾਂ ਤਾਂ ਸਰਕਾਰੀ ਨੌਕਰੀ ਦਿੱਤੀ ਜਾਵੇ ਜਾਂ ਮੁਆਵਜ਼ਾ ਦਿੱਤਾ ਜਾਵੇ, because ਕਿਸਾਨ ਇਹਨਾਂ ਫਸਲਾਂ ਦੇ ਲਈ ਇਹਨਾਂ ਫਸਲਾਂ ਦੇ ਲਈ ਲੜਾਈ ਲੜ ਰਹੇ ਆ। ਇਹ ਅਨਾਜ ਇਕੱਲੇ ਕਿਸਾਨ ਦਾ ਨਹੀਂ ਹੈਗਾ। ਜੇ ਕਿਸਾਨ ਖੁਸ਼ਹਾਲ ਆ ਤਾਂ ਦੇਸ਼ ਖੁਸ਼ਹਾਲ ਆ। ਇਹੀ ਅਨਾਜ ਲੋਕਾਂ ਦੇ ਘਰਾਂ ਤੱਕ ਜਾਣਾ ਤੇ ਉਹਨਾਂ ਦਾ ਖਾਣਾ ਬਣਨਾ ਜਾਂ ਦੂਸਰੇ ਦੇਸ਼ਾਂ ਨੂੰ ਸਪਲਾਈ ਹੋਣਾ।
ਨਹੀਂ, ਜਿਹੜੇ ਲੀਡਰ ਨੇ ਨਾ, ਉਹ ਵੀ ਅਨਾਜ ਹੀ ਖਾਂਦੇ ਨੇ, ਉਹ ਕਿਹੜਾ ਜੀ ਸੋਨੇ ਦੀਆਂ ਰੋਟੀਆਂ ਖਾਂਦੇ ਨੇ। ਉਹ ਇਹ ਗੱਲ ਨੂੰ ਕਿਉਂ ਨਹੀਂ ਸਮਝਦੇ ਹੈਗੇ ਵੀ ਜੋ ਅਨਾਜ ਇੱਕ ਕਿਸਾਨ ਉਗਾ ਰਿਹਾ ਹੈ ਤੇ ਅਸੀਂ ਕਿਸਾਨਾਂ ਨੂੰ ਉਸ ਅਨਾਜ ਦਾ ਪ੍ਰੋਪਰ ਰੇਟ ਦਈਏ?
ਦੇਖੋ ਜੀ, ਜਿਹੜੀ ਇੱਕ ਸੈਂਟਰ ਸਰਕਾਰ ਆ ਨਾ ਹੁਣ, ਇਹ ਇੰਨੇ ਹੰਕਾਰ 'ਚ ਆ ਚੁੱਕੀ ਆ।
ਬਿਲਕੁਲ ਬਿਲਕੁਲ।
ਇਹਨਾਂ ਨੂੰ ਇਹ ਆ ਕਿ ਹੁਣ ਜਿਹੜੀ ਇਲੈਕਸ਼ਨ ਚੌਵੀ 'ਚ ਹੋਣ ਜਾ ਰਹੀ ਆ, ਸਾਨੂੰ ਕੋਈ ਨਹੀਂ ਹਰਾ ਸਕਦਾ।
ਹਾਂਜੀ,
ਸੋ ਇਹ ਸਰਕਾਰ ਦਾ ਵਹਿਮ ਆ, ਇਹ ਸਰਕਾਰ ਦਾ ਵਹਿਮ ਆ। ਇੱਥੇ ਯਾਰ ਸਿਕੰਦਰ ਅੱਗੇ ਨਹੀਂ ਟਿਕੇ, ਇਹ ਤਾਂ ਚੀਜ਼ ਹੀ ਕੀ ਆ। ਸੋ ਮੋਦੀ ਸਾਹਿਬ ਮੋਦੀ ਸਾਹਿਬ ਨੇ ਇੱਕ ਗੱਲ ਕਹੀ ਆ ਕਿ ਜਿਹੜਾ ਦੋ ਹਜ਼ਾਰ ਚੌਵੀ ਦੇ ਵਿੱਚ ਸਰਕਾਰ ਆਊਗੀ ਤਾਂ ਕਰੜੇ ਫੈਸਲੇ ਲਈ ਜਾਣਗੇ। ਮੋਦੀ ਸਾਹਿਬ, ਸਵਾਲ ਤਾਂ ਫੈਸਲੇ ਪਹਿਲਾਂ ਦੱਸੋ ਤਾਂ ਜੋ ਕਿ ਅਸੀਂ ਸੋਚ ਸਮਝ ਕੇ ਵੋਟ ਪਾ ਸਕੀਏ ਕਿ ਉਹ ਜਿਹੜੇ ਤੁਸੀਂ ਫੈਸਲੇ ਲੈਣੇ ਆ,
ਕਿਹੜੇ ਫੈਸਲੇ ਨੇ ਉਹ?
ਕਿਹੜੇ ਫੈਸਲੇ ਲੈਣੇ ਆ, ਸਾਡੇ ਹੱਕ ਲਈ ਲੈਣੇ ਆ ਜਾਂ ਸਾਨੂੰ ਖਤਮ ਕਰਨ ਦੇ ਲਈ ਲੈਣੇ ਆ ਫੈਸਲੇ। ਸੋ ਦੂਜੀ ਗੱਲ ਇਹ ਆ, ਮੈਂ ਵਾਰ-ਵਾਰ ਇੱਕੋ ਹੀ ਚੀਜ਼ ਕਰਦਾ ਯਾਰ, ਅਸੀਂ ਆਪਦੀ ਰਾਜਧਾਨੀ ਤੇ ਕਿਉਂ ਨਹੀਂ ਜਾ ਸਕਦੇ? ਅਸੀਂ ਇੰਨਾ ਖੇਤਾਂ 'ਚੋਂ ਹੀ ਉੱਠੇ ਆ ਯਾਰ, ਇਹ ਦੇਸ਼ ਦੀ ਧਰਤੀ ਆ, ਦੇਸ਼ ਦੀ ਜ਼ਮੀਨ ਆ ਭਾਰਤ ਦੀ। ਸੋ ਅਸੀਂ ਆਪਣਾ ਪ੍ਰੋਟੈਸਟ ਕਰਨ ਦੇ ਲਈ, ਇੱਕ ਸ਼ਾਂਤਮਈ ਪ੍ਰੋਟੈਸਟ ਕਰਨ ਦੇ ਲਈ ਅਸੀਂ ਦਿੱਲੀ ਯਾਰ ਕਿਉਂ ਨਹੀਂ ਜਾ ਸਕਦੇ?
ਦੇਖੋ, ਆਪਣਾ ਜੋ ਦੇਸ਼ ਹੈ, ਭਾਰਤ ਦੇਸ਼ ਹੈ, ਇਹ ਇੱਕ ਡੈਮੋਕ੍ਰੈਟਿਕ ਕੰਟਰੀ ਹੈ। ਇਹਦੇ ਵਿੱਚ ਹਰ ਇੱਕ ਇਨਸਾਨ ਨੂੰ ਪੀਸਫੁਲ ਪ੍ਰੋਟੈਸਟ ਕਰਨ ਦਾ ਅਧਿਕਾਰ ਹੈ, ਉਹ ਕਿਤੇ ਵੀ ਜਾ ਕੇ ਕਰ ਸਕਦਾ ਹੈ। ਫਿਰ ਤਾਂ ਕਿਸਾਨਾਂ ਨੂੰ ਖਨੌਰੀ ਤੇ ਸ਼ੰਭੂ ਤੇ ਕਿਉਂ ਰੋਕਿਆ ਗਿਆ?
ਕਿਸਾਨਾਂ ਨੂੰ ਖਨੌਰੀ ਤੇ ਸ਼ੰਭੂ ਨੂੰ ਇਸ ਲਈ ਰੋਕਿਆ ਗਿਆ ਤਾਂ ਜੋ ਕਿ ਇਲੈਕਸ਼ਨ ਸਿਰ ਤੇ ਆ, ਚੋਣ ਜਾਬਤਾ ਲੱਗਣ ਵਾਲਾ। ਜੇ ਕਿਸਾਨ ਦਿੱਲੀ ਜਾਂਦੇ ਆ, ਸਰਕਾਰ ਨੂੰ ਪਤਾ ਜਿਹੜੀ ਇਹਨਾਂ ਦੀ ਹਾਈਪ ਬਣੀ ਆ ਉਹ ਖਤਮ ਹੋ ਜੂਗੀ ਕਿਸੇ ਨਾ ਕਿਸੇ ਕਰਕੇ, because Bharat ਇੱਕ ਖੇਤੀ ਪ੍ਰਧਾਨ ਦੇਸ਼ ਆ, ਸਾਰੀਆਂ ਸਟੇਟਾਂ ਦੇ ਵਿੱਚ ਖੇਤੀ ਹੁੰਦੀ ਆ।
ਬਿਲਕੁਲ।
ਸੋ ਉਹ ਕਿਸਾਨ ਵੀ, ਇਹ ਇਕੱਲੇ ਪੰਜਾਬ ਦੇ ਜਾਂ ਹਰਿਆਣੇ ਦੇ ਕਿਸਾਨਾਂ ਦਾ ਫਾਇਦਾ ਨਹੀਂ ਹੈਗਾ, ਇਹ ਸਾਰੇ ਭਾਰਤ ਦੇ ਕਿਸਾਨਾਂ ਦੇ ਫਾਇਦੇ ਦੀ ਗੱਲ ਆ। ਉਸ ਲਈ ਇਹ ਅੰਦੋਲਨ ਖੜਾ ਹੋਇਆ। ਜੇ ਕਿਸਾਨ ਦਿੱਲੀ ਜਾਂਦੇ ਆ ਤਾਂ ਸਰਕਾਰ ਨੂੰ ਇਹੀ ਵਹਿਮ ਆ ਕਿ ਇਹ ਜਿਹੜਾ ਅੰਦੋਲਨ ਆ, ਇਹ ਜੋ ਆਵਾਜ਼ ਆ, ਕੱਲੇ ਕੱਲੇ ਭਾਰਤੀ ਕਿਸਾਨ ਦੇ ਘਰ ਦੇ ਵਿੱਚ ਹੋਊਗੀ, ਤੇ ਫਿਰ ਇਹ ਸਰਕਾਰ ਭੁੱਲ ਜੇ ਕਿ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਦੇ ਵਿੱਚ ਇਹ ਕੇਂਦਰ ਦੀ ਸਰਕਾਰ ਬੀਜੇਪੀ ਦੇ ਰੂਪ 'ਚ ਆਊਗੀ। ਸੋ ਮੈਨੂੰ ਨਹੀਂ ਪਤਾ ਬਦਲਾਵ ਕੀ ਹੋਣਾ, ਚਾਹੇ ਅਸੀਂ ਕੋਈ ਪੋਲੀਟੀਕਲ ਬੰਦੇ ਨਹੀਂ ਹੈਗੇ, ਅਸੀਂ ਇੱਕ ਆਮ ਕਿਸਾਨ ਆ ਯਾਰ, ਸਾਨੂੰ ਤਾਂ ਦਰਦ ਆ ਇਸ ਚੀਜ਼ ਦਾ।
ਨਹੀਂ, ਇੱਕ ਗੱਲ ਹੋਰ ਦੱਸੋ, ਜੋ ਖਨੌਰੀ ਆ ਸ਼ੰਭੂ ਬਾਰਡਰ ਏ, ਉਸ ਤੇ ਇੰਨੀ ਜ਼ਿਆਦਾ ਫੋਰਸ ਲਗਾ ਦਿੱਤੀ ਗਈ ਹੈ ਕਿ ਇੰਨੀ ਫੋਰਸ ਤਾਂ ਪਾਕਿਸਤਾਨ ਦੇ ਜਾਂ ਚਾਈਨਾ ਦੇ ਬਾਰਡਰ ਤੇ ਵੀ ਨਹੀਂ ਹੈ।
ਦੇਖੋ ਜੀ, ਉਹ ਇੱਕ ਸਾਫ਼ ਪਤਾ ਲੱਗਦਾ ਕਿ ਸਰਕਾਰ ਦੀਆਂ ਚੀਕਾਂ ਨਿਕਲੀਆਂ ਹੋਈਆਂ ਨੇ, ਬੀਜੇਪੀ ਸਰਕਾਰ ਦੀਆਂ। ਇਹ ਯਾਰ ਮੈਂ ਪਹਿਲਾਂ ਵੀ ਗੱਲ ਕੀਤੀ ਆ, ਬਸ ਜਿਹੜੀ ਗੱਲ ਆ।
ਹਈ ਹਲਕ ਚੋਂ ਫਾਨਾ ਦਿੱਤਾ ਹੋਇਆ ਹੁਣ ਕਿਸਾਨਾਂ ਨੇ।
ਸੋ ਇਹਦੇ ਨਤੀਜੇ ਨਾ ਸਰਕਾਰ ਨੂੰ ਵੋਟਾਂ ਦੇ ਤੌਰ ਤੇ ਜਾਂ ਇਲੈਕਸ਼ਨ ਦੇ ਵਿੱਚ ਭੁਗਤਣੇ ਪੈਣਗੇ। ਸੋ ਸਾਡਾ ਅੰਦੋਲਨ ਯਾਰ ਪਹਿਲਾਂ ਵੀ ਚੱਲਦਾ ਰਿਹਾ, ਉੱਥੇ ਪੀਸਫੁਲੀ ਪ੍ਰੋਟੈਸਟ ਕਰਦੇ ਆ। ਸਾਡੇ ਟਰੈਕਟਰ ਆ ਯਾਰ, ਟੈਂਕ ਥੋੜੀ ਆ ਜਿਹੜੇ ਦਿੱਲੀ ਨੂੰ ਕੁਝ ਕਰ ਦੇਣਗੇ। ਫਿਰ ਕਹਿੰਦੇ ਯਾਰ ਟ੍ਰੇਨਾਂ ਤੇ ਚੱਲ ਜਾਓ, ਬੱਸਾਂ ਤੇ ਚੱਲ ਜਾਓ। ਕਿਉਂ? ਅਸੀਂ ਉੱਥੇ ਯਾਰ ਆਪਦੀ ਰੋਟੀ ਦਾ ਇੰਤਜ਼ਾਮ ਨਹੀਂ ਕਰਨਾ? ਸਾਡੇ ਕੋਲ ਟਰਾਲੀਆਂ ਟਰੈਕਟਰ ਹੀ ਨੇ ਯਾਰ।
ਬਿਲਕੁਲ।
ਜਿਵੇਂ ਇੱਕ ਲੀਡਰ ਦੀ ਲੀਡਰ ਦਾ ਹਥਿਆਰ ਪੈਨ ਹੁੰਦਾ ਨਾ, ਇੱਕ ਫੌਜੀ ਦਾ ਹਥਿਆਰ ਉਹਦੀ ਬੰਦੂਕ ਆ ਨਾ, ਉਦਾਂ ਹੀ ਕਿਸਾਨਾਂ ਦਾ ਹਥਿਆਰ ਟਰੈਕਟਰ ਆ। ਆ ਜਿਹੜੀਆਂ ਫਸਲਾਂ ਨੇ ਨਾ, ਇਹ ਟਰੈਕਟਰ ਦੇ ਨਾਲ ਹੀ ਉਗਾਈਆਂ ਜਾਂਦੀਆਂ ਨੇ।
ਇੱਕ ਵਾਰੀ।
ਮਤਲਬ।